ਪੰਜਾਬ ਭਰ ਵਿੱਚ ਬਿਜਲੀ ਮੁਲਾਜ਼ਮਾਂ ਵੱਲੋਂ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ। ਇਹ ਹੜਤਾਲ ਦੂਜੇ ਦਿਨ ਦਾਖਲ ਹੋ ਗਈ ਹੈ। ਧੂਰੀ ਵਿਖੇ ਚੱਲ ਰਹੀ ਹੜਤਾਲ ਦੌਰਾਨ ਕਿਸਾਨ ਯੂਨੀਅਨਾਂ ਵੱਲੋਂ ਵੀ ਬਿਜਲੀ ਮੁਲਾਜ਼ਮਾਂ ਦਾ ਸਾਥ ਦਿੱਤਾ ਗਿਆ। ਇਸ ਮੌਕੇ ਬਿਜਲੀ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਹੜਤਾਲ ਤੇ ਹਨ ਅਤੇ ਕਈ ਵਾਰ ਸਰਕਾਰ ਨਾਲ ਮੀਟਿੰਗਾਂ ਵੀ ਕਰ ਚੁੱਕੇ ਹਨ, ਪਰ ਸਰਕਾਰ ਉਹਨਾਂ ਨਾਲ ਵਾਅਦਾ ਕਰਕੇ ਮੁੱਕਰ ਜਾਂਦੀ ਹੈ, ਜਿਸ ਦੇ ਚੱਲਦੇ ਉਹ ਹੁਣ ਅਣਮਿੱਥੇ ਸਮੇਂ ਲਈ ਹੜਤਾਲ ਤੇ ਹਨ। ਪ੍ਰਦਰਸ਼ਨਕਾਰੀ ਬਿਜਲੀ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਡਿਊਟੀ ਦੌਰਾਨ ਮਾਰੇ ਗਏ ਬਿਜਲੀ ਮੁਲਾਜ਼ਮ ਨੂੰ ਸ਼ਹੀਦ ਦਾ ਦਰਜਾ ਦੇਣਾ ਅਤੇ ਨਾਲ ਹੀ ਉਸ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਇਆ ਸਹਾਇਤਾ ਰਾਸ਼ੀ ਦੇਣ ਦੀ ਉਹਨਾਂ ਦੀ ਮੁੱਖ ਮੰਗ ਹੈ ਅਤੇ ਜਦੋਂ ਤੱਕ ਉਹਨਾਂ ਦੀ ਇਹ ਮੰਗ ਮੰਨੀ ਨਹੀਂ ਜਾਂਦੀ, ਉਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ ਅਤੇ ਜੇਕਰ ਕੋਈ ਬਿਜਲੀ ਸਪਲਾਈ ਵਿੱਚ ਵਿਘਨ ਆਉਂਦੀ ਹੈ ਤਾਂ ਉਸ ਦੇ ਲਈ ਸਰਕਾਰ ਅਤੇ ਬਿਜਲੀ ਬੋਰਡ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ।
ਮੇਰਾ ਨਾਮ ਗਗਨਦੀਪ ਸਿੰਘ, ਮੈਂ ਇੱਥੇ ਡਿਵੀਜ਼ਨ ਪ੍ਰਧਾਨ ਹਾਂ ਜੀ ਪੀਐਸਬੀ ਇੰਪਲਾਈ ਫੈਡਰੇਸ਼ਨ ਇੰਟਕ ਦਾ। ਤੇ ਅੱਜ ਜਿਹੜੀ ਸਾਡੀ ਸਮੂਹਿਕ ਛੁੱਟੀ ਹੈ, ਦੂਜੇ ਦਿਨ ਵਿੱਚ ਚਲੀ ਗਈ ਹੈ ਤੇ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ, ਉੱਥੋਂ ਸਰਕਾਰਾਂ ਤੇ ਮੈਨੇਜਮੈਂਟ ਬਾਰ-ਬਾਰ ਮੀਟਿੰਗਾਂ ਦੇ ਕੇ ਸਾਨੂੰ ਮੁੱਕਰ ਗਈ ਹੈ, ਜਿਹਦੇ ਕਰਕੇ ਸਾਨੂੰ ਇਹ ਰਾਹ ਫੜਨਾ ਪਿਆ। ਔਰ ਜਥੇਬੰਦੀਆਂ ਆਪਣੀ ਇਰਾਦੇ ਤੇ ਪੂਰੀਆਂ ਦ੍ਰਿੜ ਨੇ। ਜਿੰਨਾ ਚਿਰ ਵੀ ਇਹ ਸਮੂਹਿਕ ਛੁੱਟੀ ਜੇ ਐਕਸਟੈਂਡ ਕਰਨੀ ਪਈ, ਉੱਪਰੋਂ ਜੋ ਵੀ ਕਾਲ ਹੋਊ ਸਾਡੀ ਯੂਨੀਅਨ ਦੀ, ਉਹ ਵੀ ਅਸੀਂ ਕਰਾਂਗੇ। ਸਾਡੇ ਜਿਹੜੇ ਜਾਇਜ਼ ਮੰਗਾਂ ਨੇ, ਇੱਕ ਤਾਂ ਜਿਹੜੇ ਸਾਡੇ ਸਾਥੀ ਕੰਮ ਕਰਦੇ ਹੋਏ ਸ਼ਹੀਦ ਹੋ ਜਾਂਦੇ ਨੇ ਕਰੰਟ ਲੱਗ ਕੇ, ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਉੱਪਰੋਂ ਡਿੱਗ ਕੇ ਜਿਹਦੀ ਜਾਨ ਚਲੀ ਗਈ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਉਹਦੇ ਪਰਿਵਾਰ ਨੂੰ ਘੱਟੋ ਘੱਟ ਉਹ ਰਹਿਣ ਬਸੇਰਾ ਕਰਨ ਲਈ ਇੱਕ ਕਰੋੜ ਦਾ ਮੁਆਵਜ਼ਾ, ਜੋ ਕਿ ਪੰਜਾਬ ਸਰਕਾਰ ਫੌਜੀਆਂ ਨੂੰ ਜਾਂ ਪੁਲਿਸ ਮੁਲਾਜ਼ਮਾਂ ਨੂੰ ਦਿੰਦੀ ਹੈ। ਸਾਡੀ ਇਹ ਪਹਿਲੀ ਪੁਰਜ਼ੋਰ ਮੰਗ ਹੈ। ਉਸ ਤੋਂ ਬਾਅਦ ਸਾਡੇ ਜਿਹੜੇ ਕੰਟਰੈਕਟ ਸਾਥੀ ਨੇ, ਮੀਟਰ ਰੀਡਰ ਹੋਣ, ਬੀਡੀ ਹੋਣ, ਕੈਸ਼ੀਅਰ ਹੋਣ, ਉਹ ਕਾਫੀ ਕਾਫੀ ਸੋਲਾਂ ਸੋਲਾਂ ਸਾਲਾਂ ਤੋਂ ਕੰਟਰੈਕਟ ਤੇ ਚੱਲ ਰਹੇ ਨੇ, ਜਿੱਥੇ ਜਦੋਂ ਕਿ ਸਰਕਾਰ ਕਹਿੰਦੀ ਅਸੀਂ ਕੰਟਰੈਕਟ ਮੁਲਾਜ਼ਮ ਖਤਮ ਕਰਤਾ, ਪਰ ਸਾਡੇ ਇੱਥੇ ਸੋਲਾਂ ਸੋਲਾਂ ਸਾਲ ਦੇ ਕੰਟਰੈਕਟ ਮੁਲਾਜ਼ਮ ਅੱਜ ਵੀ ਚੱਲ ਰਹੇ ਨੇ, ਜਿਨ੍ਹਾਂ ਨੂੰ ਅਜੇ ਤੱਕ ਕੋਈ ਸੁਣਵਾਈ ਨਹੀਂ, ਕੋਈ ਪੱਕਾ ਨਹੀਂ ਕੀਤਾ ਜਾ ਰਿਹਾ। ਇਹ ਫੋਕੀਆਂ ਉਂਜੀ ਲਾਰੇ ਵੀ ਹਾਂ ਅਸੀਂ ਆਹ ਕਰਤਾ ਸੀ, ਆਹ ਕਰਤਾ। ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ, ਬਿਲਕੁਲ ਹੀ ਨਿਕੰਮੀ ਸਰਕਾਰ ਹੈ। ਬਾਕੀ ਸਾਡੀਆਂ ਹੋਰ ਏਐਲਐਮ ਤੋਂ ਲਾਈਨਮੈਨ ਦੀਆਂ ਪ੍ਰਮੋਸ਼ਨਾਂ, ਲਾਈਨਮੈਨ ਤੋਂ ਜੇਈ ਦੀਆਂ ਪ੍ਰਮੋਸ਼ਨਾਂ, ਜੋ ਕਿ ਬਹੁਤ ਡਿਊ ਨੇ। ਤੇ ਬਾਕੀ ਸਾਡੇ ਜਿਹੜੇ ਆਪਣੇ ਪੇ ਬੈਂਡ ਦੀਆਂ ਤਰੁੱਟੀਆਂ ਨੇ, ਜੋ ਕਿ ਆਰਟੀਐਮ ਦੇ ਸਾਥੀ ਨੇ ਜਿਹੜੇ ਓਸੀ ਪ੍ਰਮੋਟ ਹੁੰਦੇ ਨੇ, ਉਹਨਾਂ ਨੂੰ ਉਹ ਪੇ ਬੈਂਡ ਵੀ ਨਹੀਂ ਮਿਲਿਆ ਹੁਣ ਤੱਕ। ਉਹ ਵਿਚਾਰੇ ਨਿਗੂਣੀਆਂ ਤਨਖਾਹਾਂ ਤੇ ਕੰਮ ਕਰੀ ਜਾਂਦੇ ਨੇ, ਕੰਟਰੈਕਟ ਵਰਕਰ ਨਿਗੂਣੀਆਂ ਤਨਖਾਹਾਂ ਤੇ ਕੰਮ ਕਰੀ ਜਾਂਦੇ ਨੇ। ਦੋ ਸੌ ਪਚਾਨਵੇਂ ਬਟਾ ਉੱਨੀ ਦੇ ਸਾਡੇ ਚੌਦਾਂ ਸੌ ਸਾਥੀ ਜਿਹੜੇ ਕਿ ਪੰਜ ਪੰਜ ਸਾਲ ਤੋਂ ਇਸ ਡਿਪਾਰਟਮੈਂਟ 'ਚ ਕੰਮ ਕਰ ਰਹੇ ਨੇ, ਉਹਨਾਂ ਦਾ ਪ੍ਰੋਬੇਸ਼ਨ ਸਮਾਂ ਵੀ ਪੂਰਾ ਹੋ ਚੁੱਕਿਆ, ਪਰ ਉਹ ਹੁਣ ਤੱਕ ਨਾ ਤਾਂ ਉਹਨਾਂ ਦੀ ਫੁੱਲ ਤਨਖਾਹ ਬਣੀ ਹੈ। ਦਸ ਹਜ਼ਾਰ ਤੋਂ ਕੰਮ ਕਰਦੇ ਨੇ। ਦਸ ਹਜ਼ਾਰ 'ਚ ਦੱਸੋ ਇੱਕ ਬੰਦਾ ਕਿਵੇਂ ਆਪਣਾ ਘਰ ਦਾ ਗੁਜ਼ਾਰਾ ਕਰੂਗਾ? ਜਿੱਥੇ ਕਿ ਅੱਜ ਆਪਾਂ ਕੱਲ੍ਹ ਪਰਸੋਂ ਦੇ ਸੁਣ ਰਹੇ ਹਾਂ ਵੀ ਪੰਜਾਬ ਸਰਕਾਰ ਆਪਣੇ ਐਮਐਲਏਆਂ ਦੀ ਤਨਖਾਹ ਤਿੰਨ ਤਿੰਨ ਲੱਖ ਕਰ ਰਹੀ ਹੈ ਤੇ ਇੱਧਰ ਮੁਲਾਜ਼ਮ ਦਸ ਹਜ਼ਾਰ 'ਚ ਗੁਜ਼ਾਰਾ ਕਰ ਰਿਹਾ ਹੈ। ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਵੀ ਸਾਡੇ ਵਾਰੀ ਤੁਹਾਡੇ ਪੈਸੇ ਮੁੱਕ ਗਏ? ਸਾਡੇ ਡੀਏ ਦਾ ਬਕਾਇਆ ਜਿਹੜਾ ਕਿ ਕਿੰਨੇ ਪਿਛਲੇ ਲੰਬੇ ਸਮਾਂ ਤੋਂ ਅਠੱਤੀ ਤੇ ਦੇ ਰਹੇ ਨੇ, ਜਦਕਿ ਸੈਂਟਰ ਸਰਕਾਰ ਨੇ ਉਹ ਪੰਜਾਹ ਕਰ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਉਹ ਚੁਰੰਜਾ ਹੋ ਜਾਣਾ, ਪਰ ਅਸੀਂ ਅਠੱਤੀ ਤੇ ਬੈਠੇ ਹਾਂ, ਜਦਕਿ ਇਹ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦਾ ਸੀ ਤੁਹਾਡਾ ਡੀਏ ਦਾ ਕੋਈ ਬਕਾਇਆ ਨਹੀਂ ਰਹਿਣ ਦਿੱਤਾ ਜਾਊਗਾ, ਜਦੋਂ ਹੀ ਸੈਂਟਰ ਸਰਕਾਰ ਲਾਗੂ ਕਰਿਆ ਕਰੂਗੀ ਅਸੀਂ ਨਾਲ ਦੀ ਨਾਲ ਤੁਹਾਨੂੰ ਦਿਆ ਕਰਾਂਗੇ। ਪਰ ਇਸ ਨਿਕੰਮੀ ਸਰਕਾਰ ਨੇ ਮੁਲਾਜ਼ਮਾਂ ਦੇ ਸਾਰੇ ਹੱਕ ਖੋਹ ਰੱਖੇ ਨੇ। ਬਾਰ-ਬਾਰ ਮੀਟਿੰਗਾਂ ਦੇ ਕੇ ਭੱਜ ਜਾਣਾ ਬਹੁਤ ਹੀ ਗੰਦੀ ਹੈ। ਮੈਂ ਮੈਨੇਜਮੈਂਟ ਤੋਂ ਆਸ ਕਰਦਾ ਵੀ ਜਲਦੀ ਸਾਡੀਆਂ ਮੰਗਾਂ ਮੰਨ ਲਈਆਂ ਜਾਣ, ਨਹੀਂ ਤਾਂ ਇਹ ਸੰਘਰਸ਼ ਜਿੱਥੇ ਤੱਕ ਵੀ ਤਿੱਖਾ ਹੋਇਆ ਬਹੁਤ ਤਿੱਖਾ ਹੋਊਗਾ। ਇਹਦਾ ਖਮਿਆਜਾ ਜੋ ਵੀ ਭੁਗਤੂਗੀ ਉਹ ਮੈਨੇਜਮੈਂਟ ਭੁਗਤੂਗੀ ਜਾਂ ਪੰਜਾਬ ਸਰਕਾਰ ਭੁਗਤੂਗੀ। ਧੰਨਵਾਦ।
ਕੀ ਨਾਮ ਹੈ ਜੀ?
ਮੈਂ ਲਖਵੀਰ ਸਿੰਘ, ਜੇਈ ਪੀਐਸਸੀ ਇੰਪਲਾਈ ਫੈਡਰੇਸ਼ਨ ਚੌਦਾਂ ਬਟਾ ਉੱਨੀ ਸੌ ਪੈਂਹਠ ਦਾ ਸੂਬਾ ਸਕੱਤਰ। ਅੱਜ ਦੇ ਜੋ ਇਹ ਸਾਡੇ ਧਰਨਾ ਮੁਜ਼ਾਹਰਾ ਪ੍ਰੋਗਰਾਮ ਚੱਲ ਰਿਹਾ ਹੈਗਾ, ਪਿਛਲੇ ਸਮੇਂ ਦੇ ਵਿੱਚ ਸਾਡਾ ਵੱਖ-ਵੱਖ ਸਮੇਂ ਦੇ ਵਿੱਚ ਸਾਡੀ ਮੈਨੇਜਮੈਂਟ ਨਾਲ ਸਾਡੀ ਜਥੇਬੰਦੀਆਂ ਦੀ ਕਾਲ ਹੁੰਦੀ ਰਹੀ ਹੈ, ਮਿਲਦੇ ਰਹੇ ਹਾਂ, ਪਰੰਤੂ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਪਿਛਲੇ ਸਮੇਂ ਦੌਰਾਨ ਅਸੀਂ ਨੇ ਆਪਣੇ ਸਾਡੇ ਬਿਜਲੀ ਮੰਤਰੀ ਅੰਮ੍ਰਿਤਸਰ ਵਿਖੇ ਧਰਨਾ ਵੀ ਲਾਇਆ ਸੀਗਾ। ਉਸ ਤੋਂ ਬਾਅਦ ਸਾਨੂੰ ਇੱਕ ਮੀਟਿੰਗ ਦਿੱਤੀ ਗਈ ਸੀ ਛੇ ਤਰੀਕ ਦੀ, ਜਿਹਦੇ ਵਿੱਚ ਕਿ ਸਾਨੂੰ ਉਹਨਾਂ ਨੇ ਪੁਰਜੋਰ ਅਪੀਲ ਕੀਤੀ ਸੀਗੀ ਕਿ ਅਸੀਂ ਤੁਹਾਡੀਆਂ ਮੰਗਾਂ ਨੂੰ, ਜੋ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਅਸੀਂ ਪੂਰੇ ਇਸ ਵਾਰ ਲਾਗੂ ਕਰਾਂਗੇ। ਪਰੰਤੂ ਉਹ ਲਾਗੂ ਨਾ ਕਰਨ ਕਰਕੇ ਸਾਡੇ ਪੀਐਸਸੀ ਇੰਪਲਾਈ ਫੈਡਰੇਸ਼ਨ ਆਪਣਾ ਏਕਤਾ ਮੰਚ ਦੇ ਜੁਆਇੰਟ ਫੋਰਮ ਦੋਨੇ ਜਥੇਬੰਦੀਆਂ ਵੱਲੋਂ ਅਤੇ ਨਾਲ ਸਾਡੇ ਇਹ ਉਹ ਜੋ ਸਾਡੇ ਜੇਈ ਸਾਹਿਬਾਨ ਨੇ, ਉਹਨਾਂ ਵੱਲੋਂ ਸਾਡੀ ਦਸ, ਗਿਆਰਾਂ ਅਤੇ ਬਾਰਾਂ ਤਰੀਕ ਨੂੰ ਤਿੰਨ ਦਿਨ ਦਾ ਸਾਡਾ ਸਮੂਹਿਕ ਛੁੱਟੀ ਦਾ ਪ੍ਰੋਗਰਾਮ ਆ ਉਹ ਲਾਗੂ ਕੀਤਾ ਗਿਆ, ਜਿਹਨੂੰ ਅਸੀਂ ਅੱਜ ਦੂਜੇ ਦਿਨ ਵਿੱਚ ਲੈ ਕੇ ਆਏ ਹਾਂ। ਇਹਦੇ ਵਿੱਚ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਸਾਨੂੰ ਸਮਰਥਨ ਦਿੱਤਾ ਗਿਆ, ਉਹਦੇ ਵਿੱਚ ਸਾਡੇ ਸਾਥੀ ਆਗੂ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਸਾਡੇ ਸੰਘਰਸ਼ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਅਤੇ ਇਹ ਅਸੀਂ ਦੱਸ ਦੇਣਾ ਚਾਹੁੰਦੇ ਸਰਕਾਰ ਨੂੰ, ਜੇ ਸਾਡਾ ਸੰਘਰਸ਼ ਪ੍ਰੋਗਰਾਮ ਲੰਬਾ ਚੱਲੂਗਾ, ਤਿੰਨ ਦਿਨ ਦੀ ਸਮੂਹਿਕ ਛੁੱਟੀ ਤੋਂ ਬਾਅਦ ਵੀ ਅਸੀਂ ਸਾਰਾ ਸੰਘਰਸ਼ ਚਲਾਉਣ ਦੇ ਵਿੱਚ ਇਨ ਬਿਨ ਸਾਰੇ ਸੰਘਰਸ਼ ਨੂੰ ਲਾਗੂ ਕਰਾਂਗੇ।
ਤੁਸੀਂ ਹੜਤਾਲ ਤੇ ਬੈਠੇ ਹੋ, ਅਗਰ ਕੋਈ ਫਾਲਟ ਹੁੰਦਾ ਤਾਂ ਉਹਦਾ ਹੱਲ ਕਿਵੇਂ?
ਅਸੀਂ ਹੜਤਾਲ ਤੇ ਬੈਠੇ, ਜੇ ਕੋਈ ਫਾਲਟ ਹੁੰਦਾ ਤਾਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਕਿ ਇਹ ਜ਼ਿੰਮੇਵਾਰੀ ਸਰਾਸਰ ਮੈਨੇਜਮੈਂਟ ਦੀ ਬਣਦੀ ਹੈ। ਜੋ ਵੀ ਕੋਈ ਕੰਮਕਾਰ ਆ ਅਸੀਂ ਬੰਦ ਕੀਤਾ ਹੋਇਆ, ਗ੍ਰੇਡਾਂ ਤੋਂ ਸਾਡੇ ਸਾਥੀ ਨਹੀਂ ਹੈਗੇ, ਲਾਈਨਾਂ ਦੇ ਉੱਤੇ ਸਾਡੇ ਸਾਥੀ ਨਹੀਂ ਹੈਗੇ। ਜੇ ਕੋਈ ਸਾਡੇ ਫਾਲਟ ਹੋਣ ਨਾਲ ਸਾਡੀ ਜਨਤਾ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਇਹਦੀ ਜ਼ਿੰਮੇਵਾਰ ਪੂਰਨ ਤੌਰ ਤੇ ਭਗਵੰਤ ਮਾਨ ਦੀ ਸਰਕਾਰ ਹੋਵੇਗੀ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਹੋਵੇਗੀ।
ਮੇਰਾ ਨਾਮ ਹੈ ਜੀ ਇੰਜੀਨੀਅਰ ਵਿਸ਼ਾਲ ਸਿੰਗਲਾ, ਜੇਈ ਸਬ ਸਟੇਸ਼ਨ। ਅਸੀਂ ਜੀ ਜੋ ਇਹ ਸੰਘਰਸ਼ ਕਰ ਰਹੇ ਹਾਂ, ਇਹ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਖਿਲਾਫ ਕਰ ਰਹੇ ਹਾਂ। ਸਾਡਾ ਕੋਈ ਵੀ ਮੰਤਵ ਲੋਕਾਂ ਨੂੰ ਜਾਂ ਆਮ ਪਬਲਿਕ ਨੂੰ ਨੁਕਸਾਨ ਜਾਂ ਉਹਨਾਂ ਨੂੰ ਅਣਸੁਰੱਖਿਅਤ ਕਰਨ ਦਾ ਨਹੀਂ ਸੀਗਾ, ਪਰ ਪਰੰਤੂ ਸਾਨੂੰ ਇਹ ਸੰਘਰਸ਼ ਮਜਬੂਰੀ ਵੱਸੋਂ ਕਰਨਾ ਪੈ ਰਿਹਾ। ਸਾਡੇ ਜਿਹੜੇ ਬਿਜਲੀ ਕਾਮੇ ਨੇ ਉਹ ਲਗਾਤਾਰ ਸ਼ਹੀਦ ਹੋ ਰਹੇ ਨੇ, ਲਗਾਤਾਰ ਆਪਣੀਆਂ ਜਾਨਾਂ ਦੇ ਰਹੇ ਨੇ, ਪਰ ਸਰਕਾਰ ਵੱਲੋਂ ਕੋਈ ਵੀ ਮੁਆਵਜ਼ਾ ਰਾਸ਼ੀ ਉਹਨਾਂ ਨੇ ਪਰਿਵਾਰਾਂ ਨੂੰ ਨਹੀਂ ਦਿੱਤੀ ਜਾ ਰਹੀ, ਜਿਹਦੀ ਸਾਡੀ ਕੀ ਮੁੱਖ ਮੰਗ ਹੈ ਜੀ ਇੱਕ ਕਰੋੜ ਰੁਪਏ ਦੀ ਜੋ ਰਾਸ਼ੀ ਹੈ ਮ੍ਰਿਤਕ ਦੇ ਪਰਿਵਾਰਾਂ ਨੂੰ ਸਹਾਇਤਾ ਵਜੋਂ ਦਿੱਤੀ ਜਾਵੇ। ਸਾਡੇ ਕੋਲ ਕੋਈ ਵੀ ਸੇਫਟੀ ਇਕਵਿਪਮੈਂਟ, ਸਾਡੇ ਕੋਲ ਕੋਈ ਵੀ ਸੇਫਟੀ ਬੈਲਟਾਂ ਸਾਡੇ ਮੁਲਾਜ਼ਮਾਂ ਕੋਲ ਨਹੀਂ ਹਨ, ਜਿਸ ਕਾਰਨ ਸਾਡੇ ਜੋ ਮੁਲਾਜ਼ਮ ਨੇ ਉਹ ਆਪਣੀਆਂ ਲਗਾਤਾਰ ਜਾਨਾਂ ਖੋ ਰਹੇ ਹਨ। ਸਾਡੇ ਕੋਲ ਸਟਾਫ ਦੀ ਜੋ ਹੈ ਉਹ ਬਹੁਤ ਭਾਰੀ ਕਮੀ ਹੈ ਜੀ, ਜਿਸ ਕਾਰਨ ਇੱਕ ਇੱਕ ਮੁਲਾਜ਼ਮ ਤੋਂ ਲਗਾਤਾਰ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਜਬਰਨ ਡਿਊਟੀ ਲਈ ਜਾ ਰਹੀ ਹੈ। ਗ੍ਰਿਡਾਂ ਉੱਤੇ ਸਟਾਫ ਦੀ ਇੰਨੀ ਘਾਟ ਹੋਣ ਕਾਰਨ ਕਿਸੇ ਵੀ ਮੁਲਾਜ਼ਮ ਨੂੰ ਕੋਈ ਵੀ ਹਫ਼ਤਾਵਾਰੀ ਰੈਸਟ ਕੋਈ ਵੀ ਛੁੱਟੀ, ਕੋਈ ਵੀ ਅਚਨਚੇਤ ਛੁੱਟੀ, ਕੁਝ ਵੀ ਨਹੀਂ ਮਿਲ ਰਿਹਾ, ਨਾ ਹੀ ਉਸ ਦੇ ਓਵਰਟਾਈਮ ਦੀ ਅਦਾਇਗੀ ਕੀਤੀ ਜਾ ਰਹੀ ਹੈ। ਪੰਜਾਹ ਘੰਟੇ ਤੱਕ ਦੀ ਓਵਰਟਾਈਮ ਦੀ ਅਦਾਇਗੀ ਵੀ ਸਮੇਂ ਸਿਰ ਨਹੀਂ ਕੀਤੀ ਜਾ ਰਹੀ। ਦੋ ਦੋ ਸੌ ਘੰਟੇ ਸਾਡੇ ਤੋਂ ਕੰਮ ਲਿਆ ਜਾ ਰਿਹਾ ਹੈ। ਇਸ ਕਾਰਨ ਸਾਨੂੰ ਇਹ ਮਜਬੂਰਨ ਸੰਘਰਸ਼ ਕਰਨਾ ਪੈ ਰਿਹਾ ਹੈ, ਜਿਸ ਕਾਰਨ ਅਸੀਂ ਪਹਿਲਾਂ ਵਰਕ ਟੂ ਰੂਲ ਕੀਤਾ ਅਤੇ ਮੈਨੇਜਮੈਂਟ ਨੂੰ ਨੋਟਿਸ ਦੇ ਕੇ ਅਸੀਂ ਹੁਣ ਦਸ, ਗਿਆਰਾਂ, ਬਾਰਾਂ ਦੀ ਸਮੂਹਿਕ ਛੁੱਟੀ ਭਰੀ ਹੋਈ ਹੈ, ਜਿਸ ਨੂੰ ਜੇ ਅੱਗੇ ਵਧਾਉਣ ਦੀ ਲੋੜ ਪਈ, ਜੋ ਵੀ ਜਥੇਬੰਦੀਆਂ ਦੀ, ਸਮੂਹਕ ਜਥੇਬੰਦੀਆਂ ਦੀ ਕਾਲ ਹੋਊਗੀ, ਉਸ ਨੂੰ ਅਣਮਿੱਥੇ ਸਮੇਂ ਲਈ ਕੀਤਾ ਜਾਊਗਾ ਅਤੇ ਮੈਨੇਜਮੈਂਟ ਦੀ ਦੀ ਸਾਰੀ ਜ਼ਿੰਮੇਵਾਰੀ ਹੋਏਗੀ, ਪੰਜਾਬ ਸਰਕਾਰ ਦੀ ਸਾਰੀ ਜ਼ਿੰਮੇਵਾਰੀ ਹੋਏਗੀ। ਜੋ ਵੀ ਇਹ ਸੰਘਰਸ਼ ਚੱਲੂਗਾ, ਜਿਸ ਨਾਲ ਆਮ ਪਬਲਿਕ ਨੂੰ ਕੋਈ ਵੀ ਨੁਕਸਾਨ ਹੁੰਦਾ ਹੈ, ਇਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਾਬੂ ਸਿੰਘ ਬਲਾਕ ਆਗੂ ਤੇ ਮਲੋਆ।
ਅੱਜ ਤੁਸੀਂ ਸਮਰਥਨ ਤੇ ਆਏ ਹੋ ਬਿਜਲੀ ਬੋਰਡ ਦੇ, ਕੀ ਕਹਿਣਾ ਚਾਹੁੰਦੇ ਹੋ ਮੁਲਾਜ਼ਮਾਂ ਦੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਦੀਆਂ ਜੋ ਜਾਇਜ਼ ਮੰਗਾਂ ਨੇ, ਬਹੁਤ ਜਲਦੀ ਮੰਗ ਮੰਨੀਆਂ ਜਾਣ, ਤਾਂ ਕਿ ਇਹ ਆਪਦੇ ਕੰਮਾਂ 'ਤੇ ਵਗ ਜਾਣ। ਜੋ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਹੁਣ ਜਾ ਕੇ ਮੌਕੇ 'ਤੇ ਦੇਖ ਲਓ, ਸਾਡੀਆਂ ਮੋਟਰਾਂ ਬੰਦ ਨੇ। ਜੇ ਨਾ ਜਲਦੀ ਇਹਨਾਂ ਦਾ ਕੋਈ ਹੱਲ ਨਿਕਲਿਆ ਤਾਂ ਵੱਡੇ ਪੱਧਰ 'ਤੇ ਇਹ ਸੰਘਰਸ਼ ਤੇਜ਼ ਹੋਊਗਾ। ਅਸੀਂ ਸ- ਅਸੀਂ ਵੀ ਸੜਕਾਂ 'ਤੇ ਉਤਰਾਂਗੇ। ਜੋ ਇਹ ਕਹਿਣਗੇ ਉਹਦੀ ਸਾਰੀ ਜ਼ਿੰਮੇਵਾਰੀ ਗੌਰਮੈਂਟ ਦੀ, ਰਿਵੇਜਮੈਂਟ ਜੋ ਵੀ ਹੈ ਉਹਦੀ ਹੋਊਗੀ। ਅਸੀਂ ਫੇਰ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਦੀਆਂ ਜਾਇਜ਼ ਮੰਗਾਂ ਮੰਨੀਆਂ ਜਾਣ, ਤਾਂ ਕਿ ਅਸੀਂ ਵੀ ਝੋਨੇ ਨੂੰ ਪਾਣੀ ਲਾ ਸਕੀਏ, ਇਹ ਵੀ ਆਪਦੇ ਡਿਊਟੀ 'ਤੇ ਕਰ ਕਰਨ। ਜੋ ਕਹਿ ਕੇ ਸਰਕਾਰਾਂ ਮੁੱਕਰਦੀਆਂ ਨੇ, ਮੀਟਿੰਗਾਂ ਦਿੰਦੀਆਂ ਨੇ, ਉਦੋਂ ਕੁਝ ਨਹੀਂ ਨਿਕਲਦਾ। ਅਸੀਂ ਸਮਝਦੇ ਹਾਂ ਵੀ ਇਹ ਨਿਕੰਮੀ ਸਰਕਾਰ, ਤਕਰੀਬਨ ਸਾਰੀਆਂ ਨਿਕੰਮੀਆਂ ਸਰਕਾਰਾਂ ਹੁੰਦੀਆਂ ਨੇ, ਇਹ ਆਪਦੀ ਕੋਈ ਮਾੜੀ ਮੋਟੀ ਸੁਧਾਈ ਕਰਨ ਤਾਂ ਕਿ ਲੋਕਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਮਾੜਾ ਮੋਟਾ ਚੰਗਾ ਸਾਹ ਆ ਸਕੇ। ਕਿਹੜੇ ਰਾਹ 'ਤੇ ਤੁਰੇ ਹੋਏ ਨੇ ਇਹ ਸਾਰਾ ਸਿਸਟਮ ਸਾਡਾ ਬਿਜਲੀ ਅਤੇ ਹੁਣ ਜ਼ਮੀਨ ਹੋਰ ਖੋਹਣ 'ਤੇ ਲੱਗੀਆਂ ਹੋਈਆਂ ਨੇ। ਸਾਡਾ ਰੇਲਵਾ, ਸਾਡੀ ਵਿੱਦਿਆ, ਸਾਡੀ ਪੜ੍ਹਾਈ, ਉਹ ਇਹਨਾਂ ਨੇ ਕਾਫੀ ਜ਼ਿਆਦਾ ਆਪਦੇ ਐਂਟਰ ਕਰ ਲਈਆਂ, ਇਹ 'ਤੇ ਐਂਟਰ ਲੱਗੀਆਂ ਹੋਈਆਂ ਨੇ। ਇਹ ਅਸੀਂ ਜਥੇਬੰਦੀ ਵੱਲੋਂ ਇਹਨਾਂ ਦੀ ਪੂਰੀ ਹਮਾਇਤ ਕਰਦੇ ਹਾਂ। ਇਹਦੇ ਸੰਘਰਸ਼ ਦੇ ਵਿੱਚ ਜੋ ਵੀ ਇਹ ਸਾਡੀ ਡਿਊਟੀ ਲਾਉਣਗੇ, ਅਸੀਂ ਉੱਥੇ ਖਰੇ ਉਤਰਾਂਗੇ। ਕਿੰਨਾ ਚਿਰ ਇਹਨਾਂ ਦੇ ਜਾਇਜ਼ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਇਹਨਾਂ ਦੇ ਪਿੱਠ 'ਤੇ ਅਸੀਂ ਖੜ੍ਹ ਖੜ੍ਹ ਕੇ ਇਹਨਾਂ ਦੀ ਪੂਰੀ ਹਮਾਇਤ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਧੂਰੀ ਆਗੂ ਜਰਨੈਲ ਸਿੰਘ ਸੁਲਤਾਨਪੁਰ। ਜੋ ਅੱਜ ਸਾਥੀਆਂ ਦਾ ਜੋ ਮਲੀਜ ਆਪਣੀ ਬਿਜਲੀ ਕਾਮੇ ਨੇਗੇ ਜਾਂ ਫਿਰ ਪੱਕੀ ਜੌਬ ਦੇ ਉੱਪਰ ਲੱਗੇ ਨੇ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਜਿਸ ਤਰ੍ਹਾਂ ਇਹ ਕਹਿੰਦੇ ਨੇ ਵੀ ਜੋ ਵੀ ਸਾਡੇ ਸਾਥੀ ਕੰਮ ਦੇ ਵਿੱਚ ਉਹਨਾਂ ਦੀ ਕੋਈ ਕੁਦਰਤ ਵਜੋਂ ਜਾਂ ਕੋਈ ਕਰੰਟ ਲੱਗਣ ਕਾਰਨ ਉਹਨਾਂ ਦੀ ਸ਼ਹੀਦ ਹੁੰਦੀ ਆ, ਉਹਨਾਂ ਨੂੰ ਸ਼ਹੀਦੀ ਦਾ ਦਰਜਾ ਅਤੇ ਹੋਰ ਵੀ ਬਹੁਤ ਸਾਰੀਆਂ ਇਹਨਾਂ ਦੀਆਂ ਮੰਗਾਂ ਨੇਗੀਆਂ, ਉਹ ਜਾਇਜ਼ ਨੇਗੀਆਂ। ਜੋ ਪੰਜਾਬ ਸਰਕਾਰ ਜਾਣ ਬੁੱਝ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਆ, ਜੋ ਇਹਨਾਂ ਦੇ ਭੱਤੇ ਰਹਿੰਦੇ ਆ ਜਾਂ ਫਿਰ ਪਿਛਲੇ ਫੰਡ ਖੜੇ ਨੇ, ਉਹ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਹਨਾਂ ਦੀਆਂ ਜਾਰੀ ਕਰੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੋ ਵੀ ਇਹਨਾਂ ਦੀਆਂ ਮੰਗਾਂ ਦੇ ਨਾਲ ਅਸੀਂ ਸਹਿਮਤ ਆਂਗੇ, ਕਿਉਂਕਿ ਇੱਕ ਕਿਸਾਨ ਆ, ਕਿਸਾਨ ਦੀ ਫਸਲ ਪੱਕ ਕੇ ਪੂਰੀ ਤਿਆਰ ਹੋਈ ਖੜੀ ਆ, ਉਸ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਅਤੇ ਇਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਇਹਨਾਂ ਦੇ ਨੁਕਸਾਨ।
ਇਹ ਪੰਜਾਬ ਸਰਕਾਰ ਨੂੰ ਚਾਹੀਦਾਗਾ ਵੀ ਫੌਰਨ ਜਲਦੀ ਤੋਂ ਜਲਦੀ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਮੰਨੀਆਂ ਜਾਣ।